15 ਅਗਸਤ ਦੇ ਮੌਕੇ ਦੇ ਉੱਤੇ ਕਿਸਾਨਾਂ ਵੱਲੋਂ ਆਪੋ ਆਪਣੇ ਜਿਹੜੇ ਵੱਖਰੇ ਪ੍ਰੋਗਰਾਮ ਦਿੱਤੇ ਗਏ ਨੇ ਤੇ ਇਸ ਦੇ ਤਹਿਤ ਹੀ ਕਿਸਾਨ ਆਗੂ Sarwan singh pandher ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਧੇਰ ਸਾਹਿਬ, ਕੀ ਕੀ ਪ੍ਰੋਗਰਾਮ ਜਿਹੜੇ ਹੁਣ ਉਲੀਕੇ ਜਾ ਰਹੇ ਨੇ 15 ਅਗਸਤ ਨੂੰ ਲੈ ਕੇ?
ਆ ਦੇਖੋ, 15 ਅਗਸਤ ਦੇ ਪ੍ਰੋਗਰਾਮ ਤਾਂ ਇੱਕ ਹੈਗੇ ਟਰੈਕਟਰ ਮਾਰਚ ਜਿਹੜਾ ਪ੍ਰੋਗਰਾਮ ਲਿਖਿਆ, ਉਹਦੇ 'ਚ ਅਸੀਂ ਕਾਪੀਆਂ ਸਾੜਾਂਗੇ। ਇੱਕ ਤਾਂ ਜਿਹੜੇ ਫੌਜਦਾਰੀ ਕਾਨੂੰਨ ਆਏ ਉਹਨਾਂ ਦੀਆਂ, ਤੇ ਆਪਣੀਆਂ ਮੰਗਾਂ ਵਾਸਤੇ ਟਰੈਕਟਰ ਮਾਰਚ ਕਰਾਂਗੇ। ਦੂਸਰਾ, 31 ਅਗਸਤ ਨੂੰ 200 ਦਿਨ ਪੂਰਾ ਹੋਣਾ ਤੇ ਵੱਡੇ ਬਾਰਡਰਾਂ ਤੇ ਇਕੱਠ ਕਰਾਂਗੇ। ਸਾਰਿਆਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਆਉਣ। ਹਰਿਆਣੇ ਦੇ ਇੱਕ ਤਾਂ ਯੂਪੀ 'ਚ 1 ਸਤੰਬਰ ਦੀ ਰੈਲੀ ਆ ਵੱਡੀ, 15 ਸਤੰਬਰ ਨੂੰ ਜੀਂਦ ਵਿੱਚ ਵੱਡੀ ਰੈਲੀ ਆ ਤੇ 22 ਸਤੰਬਰ ਨੂੰ ਕੁਰੂਕਸ਼ੇਤਰ ਵਿੱਚ ਵੱਡੀ ਰੈਲੀ ਆ। ਇਹ ਸਾਡੇ ਪ੍ਰੋਗਰਾਮ ਆਲਰੇਡੀ ਤੈਅ ਹੋਏ ਨੇ ਜਿਹੜੇ ਉਹਨਾਂ ਤੇ ਅਗਲੇ ਆਉਣ ਵਾਲੇ ਸਮੇਂ 'ਚ ਅਸੀਂ ਕੰਮ ਕਰ ਰਹੇ ਹਾਂ।
ਲੱਗਦਾ ਕਿ ਇਹਨਾਂ ਰੈਲੀਆਂ ਦਾ ਕੋਈ ਅਸਰ ਹੈ ਜਿਹੜਾ ਸਰਕਾਰ ਦੇ ਉੱਤੇ ਪੈ ਰਿਹਾ, ਇਹਨਾਂ ਮਹਾਂ ਪੰਚਾਇਤਾਂ ਦਾ ਅਸਰ ਪਵੇਗਾ?
ਕਿਉਂ ਨਹੀਂ, ਸਰਕਾਰ ਤੇ ਬਹੁਤ ਅਸਰ ਆ। ਦੇਖੋ, ਪੂਰੇ ਅੰਦੋਲਨ ਨੇ ਸਰਕਾਰ ਨੂੰ ਅੱਖ ਖੋਲਤੀ ਆ, ਜਿਹੜੇ ਉਹਨਾਂ ਦੇ ਦਾਅਵੇ ਸੀ ਉਹ ਖਤਮ ਹੋ ਗਏ ਆ। ਉਹ ਮੰਨੇ ਨੇ ਵੀ ਜੇ ਕਿਸਾਨਾਂ ਨਾਲ ਅਸੀਂ ਨਾ ਟਕਰਾਉਂਦੇ, ਆਰਐਸਐਸ ਦੇ ਵਿੱਚ ਗੱਲ ਚੱਲੀ ਆ ਤੇ ਸ਼ਾਇਦ ਸਾਡਾ ਇਹ ਪੋਜੀਸ਼ਨ ਨਾ ਹੁੰਦੀ। ਸਾਡਾ ਮਕਸਦ ਹੁੰਦਾ ਲੋਕਾਂ ਆਪਣੇ 'ਚ ਗੱਲ ਖੜਨੀ ਵੀ ਆਹ ਸਰਕਾਰ ਆ ਸਾਡੀ ਗੱਲ ਨਹੀਂ ਮੰਨਦੀ। ਸਰਕਾਰ ਕੋਈ ਸੱਤਾ 'ਚ ਆ ਜਾਏ, ਜਿਹੜੀ ਸਰਕਾਰ ਕਿਸਾਨਾਂ ਨੂੰ ਸਿੱਧੀਆਂ ਗੋਲੀਆਂ ਮਾਰੂ, ਕਿਸਾਨਾਂ ਨਾਲ ਗੱਲ ਨਾ ਕਰੂ, ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਸਤੇ ਮਜਬੂਰ ਕਰੂ, ਫਿਰ ਐਂ ਤਾਂ ਨਹੀਂ ਹੈਗੇ ਵੀ ਲੋਕ ਉਹਨਾਂ ਨੂੰ ਅੱਗੇ ਲੈ ਕੇ ਆਉਣਗੇ।
ਐਲਓਪੀ ਨੂੰ ਬੀਤੇ ਸਮੇਂ ਦੇ ਦਰਮਿਆਨ ਤੁਸੀਂ ਮਿਲੇ ਹੋ ਰਾਹੁਲ ਗਾਂਧੀ ਨੂੰ, ਕੀ ਉਸ ਦਾ ਕੋਈ ਅਸਰ ਪਿਆ?
ਹਾਂ ਦੇਖੋ, ਲੀਡਰ ਆਫ ਆਪੋਜੀਸ਼ਨ ਨੂੰ ਮਿਲਣਾ ਸਾਡਾ ਤੈਅ ਹੋਇਆ ਸੀ ਦੋਵਾਂ ਫੋਰਮਾਂ ਦਾ। ਹਾਂ, ਉਹ ਪਾਰਲੀਮੈਂਟ ਵਿੱਚ ਆਵਾਜ਼ ਪੂਰੇ ਜ਼ੋਰ ਨਾਲ ਚੱਕੀ ਗਈ ਆ, ਭਾਵੇਂ ਸਰਕਾਰ ਹਜੇ ਗੱਲ ਨਹੀਂ ਮੰਨ ਰਹੀ, ਤੇ ਆਪਣਾ ਜਿਹੜਾ ਮਕਸਦ ਸੀਗਾ ਵੀ ਤੁਸੀਂ ਸਰਕਾਰ ਨੂੰ ਮਜਬੂਰ ਕਰੋ, ਉਹ ਸਾਡਾ ਪੂਰਾ ਹੋਇਆ ਹੈਗਾ।
ਅੱਛਾ ਪੰਧੇਰ ਸਾਹਿਬ, ਹਰਿਆਣਾ ਦੇ ਕਈ ਜਿਹੜੇ ਆਈਪੀਐਸ ਅਧਿਕਾਰੀ ਸੀ ਜਾਂ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਜਿਹੜਾ 15 ਅਗਸਤ ਦੇ ਉੱਤੇ ਜਿਹੜਾ ਮੈਡਲ ਦਿੱਤੇ ਜਾਣੇ ਸੀਗੇ, ਨਾਮ ਰਿਕਮੈਂਡ ਹੋਏ ਸੀ, ਉਹਨਾਂ ਦੇ ਉੱਤੇ ਕੋਈ ਐਕਸ਼ਨ ਜਾਂ ਕੋਈ ਵਿਉਂਤਬੰਦੀ ਘੜੀ ਹੈ ਤੁਸੀਂ?
ਹਾਂ ਦੇਖੋ, ਇਹ ਤਾਂ ਬਹੁਤ ਮੰਦਭਾਗਾ ਵਾ ਵੀ ਜਿਨ੍ਹਾਂ ਅਧਿਕਾਰੀਆਂ ਨੇ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਮਾਰੀਆਂ, ਹੰਝੂ ਗੈਸ ਇਸਤੇਮਾਲ ਕੀਤੇ, ਸ਼ਹੀਦ ਸੁਭਕਰਨ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਕੇਂਦਰ ਸਰਕਾਰ ਜਾਂ ਹਰਿਆਣਾ ਸਨਮਾਨ ਕਰੇ, ਜਲਿਆਂ ਵਾਲੇ ਬਾਗ ਵਾਲਾ ਕਾਂਡ ਹੋਊਗਾ। ਸਾਡੀ ਤਾਂ ਇਹ ਬੇਨਤੀ ਆ ਵੀ ਇਹ ਰੱਦ ਹੋਣਾ ਚਾਹੀਦਾ, ਪਰ ਜੋ ਇਨਫੋਰਮੇਸ਼ਨ ਆ ਰਹੀ ਆ ਵੀ ਕੋਰਟ 'ਚ ਇਹ ਕੇਸ ਗਿਆ, ਕੋਈ ਇੰਡੀਪੈਂਡੈਂਟ ਪਟੀਸ਼ਨ ਸੀ, ਕੇਂਦਰ ਹੁਣ ਕਹਿ ਰਿਹਾ ਵੀ ਇਹ ਤਾਂ ਨਾਂ ਜੀ ਲੇਟ ਆਏ ਨੇ, ਇਸ ਕਰਕੇ ਅਸੀਂ ਸਨਮਾਨ ਨਹੀਂ ਕਰਨਾ, ਜਿਹੜਾ ਮੀਡੀਆ ਰਾਹੀਂ ਖਬਰਾਂ ਸਾਨੂੰ ਮਿਲੀਆਂ ਨੇ।
15 ਅਗਸਤ ਨੂੰ ਸਨਮਾਨਿਤ ਨਹੀਂ ਹੋਣਗੇ?
ਨਹੀਂ, ਜੋ ਮੀਡੀਆ ਰਾਹੀਂ ਪੁਸ਼ਟੀ ਹੋ ਰਹੀ ਆ, ਕੇਂਦਰ ਪਿੱਛੇ ਹਟ ਰਿਹਾ, ਭਾਵੇਂ ਉਹ ਜੋ ਮਰਜ਼ੀ ਕਹੇ, ਪਿੱਛੇ ਹਟਣ ਦਾ ਮੀਨਸ ਹੀ ਹੈਗਾ ਵੀ ਦੇਸ਼ ਵਿਆਪੀ ਕਿਸਾਨਾਂ ਦਾ ਵਿਰੋਧ ਹੈਗਾ। ਔਰ ਜੇ ਕੇਂਦਰ ਸਿੱਧਾ ਸਾਫ਼ ਕਹੇ ਵੀ ਅਸੀਂ ਤਾਂ ਜੀ ਸਨਮਾਨ ਵਾਪਸ ਲੈ ਰਹੇ ਹਾਂ ਕਿਉਂਕਿ ਇਹਦਾ ਵਿਰੋਧ ਹੋ ਰਿਹਾ, ਤੇ ਚੰਗੀ ਗੱਲ ਹੋਊ।
ਲੱਗਦਾ ਕਿ ਕਿਸਾਨਾਂ ਦੇ ਜੋ ਪ੍ਰੈਸ਼ਰਾਈਜ਼ ਕੀਤਾ ਗਿਆ ਸੀ, ਜੋ ਲਗਾਤਾਰ ਬਿਆਨਬਾਜ਼ੀਆਂ ਸਰਕਾਰ ਦੇ ਉੱਤੇ ਤੰਜ ਕੱਸ ਰਹੇ ਸੀ ਤੁਸੀਂ, ਉਸ ਦਾ ਇਹ ਅਸਰ ਦੇਖਣ ਨੂੰ ਮਿਲਿਆ ਕਿ ਕੇਂਦਰ ਸਰਕਾਰ ਵੱਲੋਂ ਨਾਮ ਜਿਹੜੇ ਰਿਕਮੈਂਡ ਹੋਏ ਸੀ ਉਹਨਾਂ ਨੂੰ ਇੱਕ ਪਾਸੇ ਬੈਕ ਸਟੈਪ ਲੈਣਾ ਪਿਆ?
ਹਾਂ ਕਿਉਂ ਨਹੀਂ, ਦੇਖੋ ਆਪਾਂ ਅੰਦੋਲਨਾਂ 'ਚ ਸਾਰੇ ਦੇਸ਼ ਤੇ ਪੰਜਾਬ ਦੀਆਂ ਕਿਸਾਨਾਂ ਮਜ਼ਦੂਰਾਂ ਨੇ ਬਹੁਤ ਅੰਦੋਲਨਾਂ 'ਚ ਬਹੁਤ ਕੁਝ ਅਸੀਂ ਖੱਟਿਆ ਹੈਗਾ। ਮੰਡੀ 26 ਮੰਡੀਆਂ ਆਮ ਸਰਕਾਰ ਆਮ ਆਦਮੀ ਪਾਰਟੀ ਨੇ ਤੋੜਨ ਦਾ ਫੈਸਲਾ ਕੀਤਾ, ਵਾਪਸ ਹੋ ਗਿਆ। ਇਹ ਵੀ ਫੈਸਲਾ ਵਾਪਸ ਹੋਇਆ, ਬਥੇਰੇ ਹੋਰ ਕੰਮ ਹੋਏ। ਤਾਂ ਸਾਡਾ ਵਿਰੋਧ ਸੀ, ਨਾ ਕਰਨਗੇ ਤਾਂ ਅਸੀਂ ਇੱਥੇ ਵਿਰੋਧ ਆਪਣਾ ਜਾਰੀ ਰੱਖਾਂਗੇ।
ਪੰਧੇਰ ਸਾਹਿਬ, ਨਿਤਿਨ ਗਡਕਰੀ ਵੱਲੋਂ ਅੱਜ ਇੱਕ ਲੈਟਰ ਹੈ ਜਿਹੜੀ ਆ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੇਕਰ ਜ਼ਮੀਨਾਂ ਐਕਵਾਇਰ ਨਹੀਂ ਹੋਈਆਂ, ਕਾਨੂੰਨ ਵਿਵਸਥਾ ਸਹੀ ਨਹੀਂ ਰਹੇਗੀ ਪੰਜਾਬ ਦੇ ਵਿੱਚ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ 14,000 ਤੋਂ ਕਰੀਬ ਦੇ ਕਰੋੜ ਦੇ ਜਿਹੜੇ ਪ੍ਰੋਜੈਕਟ ਨੇ ਉਹ ਬੰਦ ਕਰ ਦੇਣਗੇ।
ਦੇਖੋ, ਸਵਾਲ ਇਹ ਹੈ ਹੀ ਨਹੀਂ ਹੈਗਾ ਵੀ ਉਹ ਜਿਹੜੇ ਕਹਿ ਰਹੇ ਨੇ ਪੰਜਾਬ ਵਿੱਚ ਲਾਅ ਐਂਡ ਆਰਡਰ ਦਾ ਮਸਲਾ ਵਾ ਜਾਂ ਕੋਈ ਇਹੋ ਜਿਹੀ ਗੱਲ ਹੈ। ਸਵਾਲ ਹੈ ਵੀ ਕਿਸਾਨਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਖੋਹਣਾ ਚਾਹੁੰਦੀ ਕੇਂਦਰ ਅਥਵਾ ਪੰਜਾਬ ਸਰਕਾਰ। ਇਹਦਾ ਹੀ ਕਿਸਾਨ ਵਿਰੋਧ ਕਰ ਰਹੇ ਵੀ ਜੇ ਜ਼ਮੀਨ ਐਕਵਾਇਰ ਕਰਨੀ ਆ ਤੇ ਜਿਹੜੇ ਲਾਅ ਦੇ ਵਿੱਚ ਪ੍ਰੋਵੀਜ਼ਨਸ ਨੇ ਮਾਰਕੀਟ ਰੇਟ ਦਾ 4 ਗੁਣਾ ਵੱਧ ਦੇਣਾ, ਉਹ ਤਾਂ ਮਿਲ ਹੀ ਨਹੀਂ ਰਿਹਾ ਕੌਡੀਆਂ ਦੇ ਭਾਅ। ਇਸੇ ਕਰਕੇ ਜ਼ਮੀਨਾਂ ਰਿਕਵਾਇਰ ਨਹੀਂ ਹੋ ਸਕੀਆਂ। ਨਿਤਿਨ ਗਡਕਰੀ ਦੀ ਜਿਹੜੀ ਚਿੱਠੀ ਆ ਜਾਂ ਉਹ ਧਮਕੀ ਆ ਦੇਸ਼ ਵਿੱਚ ਵੀ ਬਹੁਤ ਵੱਡਾ ਵਿਕਾਸ ਕਰਨ ਚੱਲੇ ਆ ਜੀ, ਵਿਕਾਸ ਰੁਕ ਜੂਗਾ ਜੀ, ਇੰਨਾ ਤਗੜਾ ਪ੍ਰੋਜੈਕਟ ਰੱਦ ਹੋ ਜਾਣਾ ਜੀ, ਉਹ ਗੱਲਾਂ ਕਰਕੇ ਕਿਸਾਨਾਂ ਨੂੰ ਜਿਵੇਂ ਦਬਾਉਣ ਵਾਲੀ ਗੱਲ ਆ, ਆਪਣਾ ਪੱਖ ਜ਼ੋਰ ਨਾਲ ਚੁੱਕਣ ਵਾਲੀ ਗੱਲ ਆ। ਅਸਲ ਵਿੱਚ ਇਹ ਵੀ ਦੇਖੋ, ਅਸੀਂ ਨਹੀਂ ਸਮਝਦੇ ਹੈਗੇ ਵੀ ਇੰਨੀਆਂ ਸੜਕਾਂ ਦੀ ਕਦੀ ਲੋੜ ਸੀ, ਸਾਡਾ ਤੇ ਕੰਮ ਬੜਾ ਵਧੀਆ ਚੱਲ ਰਿਹਾ। ਉਹ ਕਾਰਪੋਰੇਟ ਪੱਖ ਦਾ ਮਾਡਲ ਹੈਗਾ, ਕਾਰਪੋਰੇਟ ਪੱਖ ਲਈ ਸੜਕਾਂ ਬਣ ਰਹੀਆਂ। ਜੇ ਤੁਹਾਨੂੰ ਬਣਾਉਣ ਦੀ ਲੋੜ ਵੀ ਆ ਤਾਂ ਭਾਈ ਤੁਸੀਂ ਕਿਸਾਨ ਨੂੰ ਵਾਜਬ ਰੇਟ ਤੇ ਰੇਟ ਤਾਂ ਦਿਓ, ਤੁਸੀਂ ਮੁਫਤ ਖੋਹੋ, ਇਹ ਤਾਂ ਠੀਕ ਨਹੀਂ ਹੈ।
ਪਰ ਭੱਜਨ ਈਟੀਓ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜੇ ਰੇਟ ਨੇ ਉਹ ਪੂਰੇ ਤੈਅਸ਼ੁਦਾ ਹੀ ਦੇਵਾਂਗੇ, ਜੋ ਰੇਟ ਚੱਲ ਰਿਹਾ ਉਸ ਤੋਂ ਵੱਧ ਕੇ ਹੀ ਦੇਵਾਂਗੇ ਰੇਟ, ਜਿਸ ਕਾਰਨਾਂ ਕਾਰਨ ਕਿਸਾਨ ਆਪਣੀ ਜ਼ਮੀਨਾਂ ਐਕਵਾਇਰ ਕਰਵਾ ਦੇਣ।
ਨਹੀਂ, ਮੈਨੂੰ ਲੱਗਦਾ ਜੇ ਈਟੀਓ ਸਾਹਿਬ ਨੂੰ ਕੋਈ ਪੁੱਛਿਆ ਜਾਵੇ ਵੀ ਜੇ ਤੁਸੀਂ ਸਹੀ ਦਿੱਤੇ ਹੁੰਦੇ ਤਾਂ ਮੇਰੇ ਖਿਆਲ ਤਾਂ ਹਜ਼ਾਰਾਂ ਕੇਸ ਆਰਬਿਟ੍ਰੇਸ਼ਨ 'ਚ ਗਏ ਆ, ਹਜ਼ਾਰਾਂ ਅਦਾਲਤਾਂ 'ਚ, ਹਾਈ ਕੋਰਟਾਂ 'ਚ ਚੈਲੰਜ ਹੋ ਗਏ ਆ ਤੇ ਕਿਸਾਨ ਲਗਾਤਾਰ ਸਟਰਗਲ ਕਰ ਰਹੇ ਆ, ਲਗਾਤਾਰ ਤੁਹਾਨੂੰ ਸਟਰਗਲ ਦਾ ਸਾਹਮਣਾ ਕਰਨਾ ਪੈ ਰਿਹਾ, ਫਿਰ ਕਿਸਾਨਾਂ ਦਾ ਰੋਸ ਕਿਉਂ ਸੀ? ਹਾਂ, ਜਿਨ੍ਹਾਂ ਨੂੰ ਸਹੀ ਰੇਟ ਮਿਲ ਗਿਆ ਉਹਨਾਂ ਦੇ ਦਿੱਤੀਆਂ ਜ਼ਮੀਨਾਂ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਬਹੁਤ ਸਾਰੇ ਠੇਕੇਦਾਰਾਂ ਦੀ ਕੁੱਟਮਾਰ ਕੀਤੀ ਗਈ ਹੈ, ਬਹੁਤਿਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਉਹ ਕਿੰਨੀਆਂ ਕੁ ਜਾਇਜ਼ ਨੇ?
ਨਹੀਂ, ਬਿਲਕੁਲ ਨਜਾਇਜ਼ ਨੇ। ਮੈਨੂੰ ਨਹੀਂ ਲੱਗਦਾ ਕੋਈ ਵੀ ਕਿਸਾਨ ਇਸ ਕਿਸਮ ਦਾ, ਜੇ ਕਿਸਾਨ ਇਹੋ ਜਿਹੀ ਹਾਲਤ 'ਚ ਹੁੰਦੇ ਜ਼ਮੀਨ ਕਿਉਂ ਰਿਕਵਾਇਰ ਹੁੰਦੀ? ਕਿਸਾਨ ਤਾਂ ਹੱਥ ਜੋੜਦੇ ਵੀ ਭਰਾ, ਜੋ ਅਸੀਂ ਤੁਹਾਡੇ ਨਾਲ ਕਹਿ ਰਿਹਾ, ਜੋ ਰੇਟ ਲਾਗੇ ਮਿਲਿਆ 2 ਕਰੋੜ ਦਾ ਸਾਨੂੰ ਵੀ ਦਿਓ, ਲਾਗੇ ਮਿਲਿਆ 80 ਲੱਖ ਦਾ ਸਾਨੂੰ ਵੀ ਦਿਓ। ਇਹ ਤਾਂ ਇੱਕ ਬੰਦੇ ਨੂੰ ਕਰੋੜ ਦੇ ਦਿੰਦੇ ਆ, ਦੂਜੇ ਨੂੰ 30 ਲੱਖ ਦਾ ਕਰ ਰਹੇ, ਤਾਂ ਵਿਤਕਰਾ ਕਰ ਰਹੇ ਆ। ਹੋ ਸਕਦਾ ਕਰੋੜ ਵਾਲੇ ਕੋਈ ਹਿੱਸਾ ਪੱਤੀ ਕੋਈ ਲੈ ਲਈ ਹੋਵੇ।
ਕਿਸਾਨ ਆਗੂ Sarwan singh pandher ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਗੱਲਾਂ ਦੇ ਉੱਤੇ ਜਿਹੜਾ ਇਸ ਵਕਤ ਚਾਨਣਾ ਪਾਇਆ ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਕੀ ਰਣਨੀਤੀ ਰਹਿੰਦੀ ਹੈ, ਇਹ ਵੀ ਦੇਖਣੀ ਬੜੀ ਅਹਿਮ ਰਹੇਗੀ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.